ਸਮਝਿਆ ਜਾਂਦਾ ਹੈ ਕਿ ਹਿੰਦੂ ਧਰਮ ਦੇ ਵਿੱਚ ਅੰਤਿਮ ਸੰਸਕਾਰ ਤੋਂ ਬਾਅਦ ਪਿੰਡਦਾਨ ਕੀਤੇ ਬਿਨਾਂ ਮ੍ਰਿਤਕ ਸਰੀਰ ਦੀ ਮੁਕਤੀ ਨਹੀਂ ਹੁੰਦੀ। gurdaspur ਦੀ ਮਾਨਵ ਕਰਮ ਮਿਸ਼ਨ ਸੰਸਥਾ ਇੱਕ ਅਜਿਹੀ ਸੰਸਥਾ ਹੈ ਜੋ ਕਿ ਲਵਾਰਿਸ ਮ੍ਰਿਤਕਾਂ ਦੇ ਅੰਤਿਮ ਸੰਸਕਾਰ ਹੀ ਨਹੀਂ ਬਲਕਿ haridwar ਜਾ ਕੇ ਪਿੰਡਦਾਨ ਕਰਨ ਤੱਕ ਦੀ ਜ਼ਿੰਮੇਵਾਰੀ ਨਿਭਾ ਰਹੀ ਹੈ। ਤਾਂ ਇਹ ਸਭ ਉਹ ਕਿਸੇ ਕੋਲੋਂ ਦਾਨ ਲੈ ਕੇ ਨਹੀਂ ਕਰਦੇ ਬਲਕਿ ਆਪਸ ਦੇ ਵਿੱਚ ਪੈਸਿਆਂ ਦੀ ਕੰਟਰੀਬਿਊਸ਼ਨ ਕਰਕੇ ਕਰਦੇ ਹਨ। ਅੱਜ ਵੀ ਇਸ ਸੰਸਥਾ ਦੇ 18 ਮੈਂਬਰ ਰੇਲ ਗੱਡੀ ਰਾਹੀਂ ਲਵਾਰਿਸ ਅਸਥੀਆਂ ਲੈ ਕੇ haridwar ਰਵਾਨਾ ਹੋਏ। ਸਨਾਤਨ ਚੇਤਨਾ ਮੰਚ ਦੇ ਅਹੁਦੇਦਾਰਾਂ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਕੇ ਰਵਾਨਾ ਕੀਤਾ ਗਿਆ।
ਕਹਿੰਦੇ ਨੇ ਮ੍ਰਿਤਕ ਸਰੀਰ ਨੂੰ ਅੰਤਿਮ ਸੰਸਕਾਰ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ ਹੈ ਤੇ gurdaspur ਦੀ ਇੱਕ ਐਸੀ ਸੰਸਥਾ ਹੈ ਜੋ ਅਨਆਇਡੈਂਟੀਫਾਈਡ, ਜਿਹੜੀ ਅਣਪਛਾਤੀਆਂ ਲਾਸ਼ਾਂ ਹੁੰਦੀਆਂ ਨੇ, ਉਹਨਾਂ ਦੇ ਅੰਤਿਮ ਸੰਸਕਾਰ ਕਰਵਾਉਂਦੀ ਹੈ। ਮਾਨਵ ਕਰਮ ਮਿਸ਼ਨ ਕਈ ਸਾਲਾਂ ਤੋਂ, ਪਿਛਲੇ ਲਗਭਗ 15 ਸਾਲਾਂ ਤੋਂ ਲੱਗੀ ਹੋਈ ਹੈ, ਅੰਤਿਮ ਸੰਸਕਾਰ ਕਰਵਾਉਂਦੀ ਹੈ। ਜਿਹੜੀਆਂ ਅਨਆਇਡੈਂਟੀਫਾਈਡ ਲਾਸ਼ਾਂ ਇਹਨਾਂ ਨੂੰ ਮਿਲਦੀਆਂ ਨੇ, ਇਹ ਮਿਊਨਿਸਪੈਲਿਟੀ ਵੱਲੋਂ ਜਾਂ ਸਿਵਲ ਹਸਪਤਾਲ ਵੱਲੋਂ ਆਉਂਦੀਆਂ ਨੇ। ਅੱਜ ਸ਼ਰਾਧ ਦੇ ਦਿਨਾਂ ਵਿੱਚ ਉਹ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਜਾ ਰਹੇ ਹੈ। ਸਾਡੇ ਨਾਲ ਮੌਜੂਦ ਹੈ ਮੈਂਬਰ, 18 ਮੈਂਬਰ ਜਾ ਰਹੇ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿੱਦਾਂ ਕਰਦੇ ਆ ਉਹ ਅੰਤਿਮ ਸੰਸਕਾਰ। ਜੀ ਸੁਭਾਸ਼ ਜੀ, ਇਹ ਕਦੋਂ ਤੋਂ ਲੱਗੇ ਹੋਏ ਹੋ?
15 ਸਾਲ ਹੋ ਗਏ ਨੇ ਇਸ। ਕਿਸੇ ਵੇਲੇ ਸਾਲ 'ਚ ਦੋ ਵਾਰੀ ਚਲੇ ਜਾਈਦਾ, ਕਿਸੇ ਵੇਲੇ ਜ਼ਿਆਦਾਤਰ ਇੱਕ ਵਾਰੀ ਜਾਈਦਾ, ਕਿਸੇ ਵੇਲੇ ਜ਼ਿਆਦਾ ਵੀ ਹੋ ਜਾਂਦੇ ਨੇ, ਕਿਸੇ ਵੇਲੇ ਥੋੜ੍ਹੇ ਵੀ ਹੋ ਜਾਂਦੇ ਆ।
ਕੀ ਕੀ ਕਰਦੇ ਹੋ ਉੱਥੇ ਜਾ ਕੇ?
ਉੱਥੇ ਪੂਰਾ ਵਿਧੀ ਵਿਧਾਨ ਨਾਲ ਕਨਖਲ ਪਹਿਲੇ ਪਹੁੰਚੀਦਾ ਸਿੱਧਾ ਹੀ। ਉੱਥੇ ਇਹਨਾਂ ਦਾ ਇਸ਼ਨਾਨ ਕਰਾ ਕੇ ਇਹਨਾਂ ਨੂੰ ਵਿਸਰਜਿਤ ਗੰਗਾ 'ਚ ਕਰ ਦਈਦਾ। ਉੱਥੇ ਸਾਰੇ ਜੋ ਵੀ ਵਿਧੀ ਪਾਠ ਨਾਲ ਕਰਨਾ ਹੁੰਦਾ ਉਹ ਕਰਕੇ ਉਹਦੇ ਬਾਅਦ ਅਸੀਂ ਆ ਜਾਂਦੇ ਹਾਂ ਇੱਥੇ ਹਰ ਕੀ ਪੌੜੀ ਕੁਸ਼ਾ ਘਾਟ। ਕੁਸ਼ਾ ਘਾਟ ਇਹਨਾਂ ਦੇ ਸਾਡੇ ਜਿਹੜੇ ਹੈਗੇ ਨੇ ਮੇਨ ਪੰਡਿਤ ਜੀ, ਉਹਨਾਂ ਦੇ ਰਾਹੀਂ ਅਸੀਂ ਸਾਰਾ ਇਹਨਾਂ ਦਾ ਪਿੰਡਦਾਨ ਕਰਾਈਦਾ ਪੂਰੇ ਵਿਧੀ ਵਿਧਾਨ ਨਾਲ, ਜੋ ਉਹ ਕਹਿੰਦੇ ਨੇ ਅਸੀਂ ਕਰ ਦਿੰਦੇ ਹਾਂ। ਉਹਦੇ ਬਾਅਦ
ਜੇ ਸੰਸਕਾਰ ਦੀ ਗੱਲ ਕੀਤੀ ਜਾਏ ਤੇ ਇਹਨਾਂ ਦਾ ਸੰਸਕਾਰ ਵਗੈਰਾ ਕਿੱਦਾਂ ਕੀਤਾ ਜਾਂਦਾ ਹੈ?
ਸੰਸਕਾਰ ਬਾਡੀ ਜਿਹੜੀ ਹੈ ਨਾ, ਉਹ ਪੁਲਿਸ ਵਾਲੇ ਲਿਆਂਦੇ ਨੇ ਪਹਿਲੇ, ਉਹਨਾਂ ਮਤਲਬ ਛਾਣਬੀਨ ਕਰਕੇ ਜਦੋਂ ਵਾਰਸ ਨਹੀਂ ਮਿਲਦੇ ਫਿਰ ਉਹ ਲੈ ਕੇ ਆਉਂਦੇ ਨੇ ਸਾਡੇ ਕੋਲ ਤੇ ਬਾਈਕ ਮਿਊਨਿਸਪਲ ਕਾਰਪੋਰੇਸ਼ਨ ਦੇ ਰਲ ਮਿਲ ਕੇ ਫਿਰ ਅਸੀਂ ਉਹਨਾਂ ਦਾ ਸਾਰਾ ਆਪਣੇ ਸੰਸਕਾਰ ਕਰੀਦਾ ਪੂਰੇ ਮੰਤਰੋਚਾਰਨ ਨਾਲ, ਵਿਧੀ ਵਿਧਾਨ ਨਾਲ, ਜੋ ਮਤਲਬ ਜਿਸ ਤਰ੍ਹਾਂ ਅਸੀਂ ਆਪਣੇ ਘਰਦਿਆਂ ਦਾ ਇੱਕ ਕਿਸਮ ਦਾ ਘਰ 'ਚ ਕਰਨੇ ਆ ਉਸੇ ਤਰ੍ਹਾਂ ਕਰੀਦਾ।
ਤੇ ਖਰਚੇ ਦੀ ਐਡਜਸਟਮੈਂਟ ਕਿੱਦਾਂ ਹੁੰਦੀ ਹੈ?
ਖਰਚਾ ਹੀ ਕਦੀ ਕਿਸੇ ਕੋਲ ਨਹੀਂ ਮੰਗਿਆ, ਆਪਣੇ ਕੋਲੋਂ ਖਰਚ ਦਈਦਾ, ਆਪਣੇ ਕੰਟਰੀਬਿਊਸ਼ਨ ਨਾਲ।
ਜੀ ਬਿਲਕੁਲ, ਅਨਆਇਡੈਂਟੀਫਾਈਡ ਲਾਸ਼ਾਂ ਜਿਹੜੀਆਂ ਇਹਨਾਂ ਕੋਲ ਆਉਂਦੀਆਂ, ਸੰਪਰਕ ਕਰਦੇ ਨੇ ਪੁਲਿਸ ਵਾਲੇ ਤੇ ਹਸਪੀਟਲ ਵਾਲੇ ਤੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਸੰਸਥਾ ਦੇ ਪ੍ਰਧਾਨ ਰਾਜੂ ਜੀ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਕੋਲੋਂ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਉੱਥੇ ਦਾ ਕੀ ਪ੍ਰੋਗਰਾਮ ਹੈ ਇੱਧਰ ਨੂੰ?
haridwar ਜਿਸ ਤਰ੍ਹਾਂ ਅਸੀਂ ਆਪਣੇ ਪਰਿਵਾਰਕ ਤੌਰ ਤੇ ਲੋਕਾਂ ਦਾ ਕਰਨੇ ਆ ਘਰਾਂ ਦਾ, ਉਸ ਤਰ੍ਹਾਂ ਹੀ ਉੱਥੇ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਕਨਖਾਂ ਜਾਂਦੇ ਹਾਂ ਜੀ, ਇਹਨਾਂ ਦਾ ਗੀਤਾ ਦੇ ਪਾਠ ਕਰਾ ਕੇ ਫਿਰ ਇਹਨਾਂ ਨੂੰ ਜਲ ਦੇ ਵਿੱਚ ਵਿਸਰਜਨ ਕਰਨੇ ਆ। ਉਸ ਤੋਂ ਬਾਅਦ ਅਸੀਂ ਕੁਸ਼ਾ ਘਾਟ ਆਉਂਦੇ ਹਾਂ। ਉੱਥੇ ਸਾਨੂੰ ਤੇ ਇਹ ਨਹੀਂ ਪਤਾ ਕਿ ਇਹ ਕੌਣ ਨੇ ਕੌਣ ਨੇ, ਫਿਰ ਵੀ ਅਸੀਂ ਇਹਨਾਂ ਦੇ ਜਿਸ ਜਿਸ ਰੂਪ 'ਚ ਇਹਨਾਂ ਨੂੰ ਦੇਖਿਆ ਉਹ ਸਾਨੂੰ ਯਾਦ ਹੁੰਦੇ ਨੇ। ਉਹਨਾਂ ਦੇ ਪਿੰਡ ਦਾਨ ਕਰਾਈਦੇ ਨੇ ਜੀ ਵਿਧੀ ਨਾਲ, ਪੂਰੇ ਪਿੰਡ ਦਾਨ ਕਰਾ ਕੇ ਉਸ ਤੋਂ ਬਾਅਦ ਇਹਨਾਂ ਦੇ ਨਾਂ ਦਾ ਲੰਗਰ ਲਗਾਈਦਾ। ਜਿਸ ਤਰ੍ਹਾਂ ਅਸੀਂ ਇੱਥੇ ਆਪਣੇ ਪਰਿਵਾਰਕ ਤੌਰ ਤੇ ਕਰਨੇ, ਉਸ ਤਰ੍ਹਾਂ ਉਹਨਾਂ ਦਾ ਕਰੀਦਾ। ਪੂਰਾ ਹੀ ਵਿਧੀ ਵਿਧਾਨ ਨਾਲ ਕਰੀਦਾ ਕਿ ਜਿਹੜੇ ਜੀ ਜਿਹੜੇ ਦੁਨੀਆ ਤੋਂ ਵਿਛੜ ਗਏ ਨੇ, ਇਹ ਇਹਨਾਂ ਨੂੰ ਅੱਗੇ ਜਾ ਕੇ ਗਤੀ ਮਿਲੇ, ਪਰਮਾਤਮਾ ਸਾਡੇ ਤੇ ਵੀ ਮਿਹਰ ਰੱਖੇ ਤੇ ਇਹਨਾਂ ਤੇ ਵੀ ਮਿਹਰ ਰੱਖੇ।
ਕਿੰਨੇ ਬੰਦਿਆਂ ਦਾ ਲੰਗਰ ਲਗਾਇਆ ਜਾਂਦਾ?
ਲੰਗਰ ਜੀ 200 ਬੰਦੇ ਦਾ ਜੀ।
ਉਹਦਾ ਖਰਚਾ ਵਗੈਰਾ ਸਾਰਾ ਆਪਣੇ
ਸਾਰਾ ਆਪੋ 'ਚ ਹੀ ਕਰੀਦਾ, ਜਿੰਨੇ ਵੀ ਅਸੀਂ ਮੈਂਬਰ ਜਾਂਦੇ ਆ ਸਾਰੇ ਆਪੋ 'ਚ ਪਾ ਕੇ ਫਿਰ ਕਰੀਦਾ, ਇਹਦੀ ਕੋਈ ਕਲੈਕਸ਼ਨ ਨਹੀਂ ਕਰਦੇ ਜੀ ਆਪਾਂ।
15-16 ਸਾਲ ਤੋਂ ਇਸ ਕੰਮ 'ਚ ਲੱਗੇ ਹੋ, ਹੁਣ ਤੱਕ ਕਿੰਨੇ ਕੁ ਅਨਆਇਡੈਂਟੀਫਾਈਡ ਬੰਦਿਆਂ ਦੇ ਕਰ ਚੁੱਕੇ ਹੋ ਸੰਸਕਾਰ ਤੇ ਪਿੰਡ ਦਾ?
ਇਹ ਘੱਟ ਤੋਂ ਘੱਟ ਵੀ ਤੇ 7 ਤੋਂ 8000 ਬੰਦਿਆਂ ਦਾ ਹੀ ਕਰ ਚੁੱਕੇ ਆ, ਜਿਹਦੇ ਵਿੱਚੋਂ ਕੋਈ 200-300 ਬੰਦਿਆਂ ਦੀ ਪਛਾਣ ਹੋ ਚੁੱਕੀ ਹੈ ਜਿਨ੍ਹਾਂ ਦੇ ਵਾਰਸ ਆ ਜਾਂਦੇ ਆ। ਜਿਸ ਤਰ੍ਹਾਂ ਹੁਣ ਅਸੀਂ ਐਰਕੀ ਚੱਲੇ ਆ, ਇੱਕ ਸੰਤ ਆਏ ਸੀ, ਉਹਨਾਂ ਦੀ ਪਹਿਲਾਂ ਪਛਾਣ ਨਹੀਂ ਹੋ ਸਕੀ, ਉਹ ਲਵਾਰਸ ਹੋ ਗਏ। 3 ਦਿਨਾਂ ਬਾਅਦ ਉਹਨਾਂ ਦੇ ਵਾਰਸ ਆ ਗਏ ਸੀ, ਉਹਨਾਂ ਨੂੰ ਉਹਨਾਂ ਦੇ ਫੁੱਲ ਜਿਹੜੇ ਵਾਪਸ ਕਰ ਦਿੱਤੇ।
ਕਰੋਨਾ ਦੇ ਟਾਈਮ ਬਹੁਤ ਜ਼ਿਆਦਾ ਸੀ।
ਹਾਂਜੀ।
ਹੋਰ ਕੀ ਕੀ ਸੇਵਾ ਚੱਲ ਰਹੀ ਹੈ ਮਾਨਵ ਕਰਮ ਵਿੱਚ?
ਮਾਨਵ ਕਰਮ ਮਿਸ਼ਨ ਦੇ ਕਈ ਨਏ ਕੰਮ ਚੱਲਦੇ ਜੀ। ਜਿਸ ਤਰ੍ਹਾਂ ਹੁਣ ਕੋਈ ਪਰਿਵਾਰਕ ਤੌਰ ਤੇ ਬਹੁਤ ਹੀ ਗਰੀਬ ਬੰਦਾ ਹੁੰਦਾ, ਨਹੀਂ ਉਹ ਸਮਰੱਥ ਰੱਖ ਸਕਦਾ ਬਾਲਣ ਜੋਗਾ, ਸਾਡੇ ਪ੍ਰਧਾਨ ਸਾਹਿਬ ਖੜੇ ਨੇ, ਇਹ ਸਾਰੀ ਟੀਮ ਨੇ ਇੱਕ ਪ੍ਰਣ ਕੀਤਾ ਦਾ ਕਿ ਕਿਸੇ ਕੋਲ ਪੈਸਾ ਹੈ ਚਾਹੇ ਨਹੀਂ ਹੈ, ਉਹ ਲੋੜਵੰਦ ਹੈ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਹਰ ਟਾਈਮ ਹਾਜ਼ਰ ਉੱਥੇ।
ਤੇ ਬਿਲਕੁਲ ਜੀ, ਪਿਛਲੇ 15-16 ਸਾਲਾਂ ਤੋਂ ਲੱਗੀ ਹੋਈ ਹੈ ਸੰਸਥਾ, ਜਿਹੜੇ ਅਣਪਛਾਤੇ ਲਾਸ਼ਾਂ ਉਹਨਾਂ ਦੇ ਅੰਤਿਮ ਸੰਸਕਾਰ ਕਰਨ, ਪਿੰਡ ਦਾਨ ਕਰਨ, ਲੰਗਰ ਵੀ ਆਪਣੇ ਖਰਚੇ ਤੇ ਲਗਾਇਆ ਜਾਂਦਾ ਤੇ ਹੋਰ ਵੀ ਕਈ ਸੇਵਾਵਾਂ ਚੱਲ ਰਹੀਆਂ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, INDIA NEWS PUNJAB.